ਅੰਮ੍ਰਿਤਪਾਲ ਨੂੰ ਕਿਵੇਂ ਘੇਰਿਆ ਗਿਆ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ, ਸਾਰੇ ਜਾਣਦੇ ਆ। ਹੁਣ ਮੋੜਵੇਂ ਜਵਾਬ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਬਕਾਇਦਾ ਲਿਖਤੀ ਰੂਪ 'ਚ ਇੱਕ ਮੰਗ ਪੱਤਰ ਦਿੱਤਾ ਗਿਆ। ਮੰਗ ਕੀਤੀ ਗਈ ਹੈ ਕਿ ਜਿਹੜੇ ਪੁਰਾਣੇ ਸਮਿਆਂ 'ਚ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ ਸੀ, ਉਹੀ ਦਿੱਤੀ ਜਾਣੀ ਚਾਹੀਦੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਕਿਉਂਕਿ ਉਹਨਾਂ ਦੇ ਪਿਤਾ ਦਾ ਵੀ ਵਾਰ-ਵਾਰ ਜ਼ਿਕਰ ਕੀਤਾ ਗਿਆ, ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ। ਨਿਰੰਕਾਰੀ ਕਾਂਡ ਤੋਂ ਲੈ ਕੇ ਬਣਦੇ ਕਮਿਸ਼ਨਾਂ ਤੱਕ, ਹੋਰ ਵੱਡੇ ਕਾਂਡਾਂ ਤੱਕ, ਬੇਅਦਬੀਆਂ ਤੱਕ ਸਾਰਾ ਕੁਝ ਜ਼ਿਕਰ ਕਰ ਦਿੱਤਾ। ਕਹਿੰਦੇ ਕਿ ਉਹਨਾਂ ਨੂੰ ਖਿਲਾਫ ਬਣਦੀ ਕਾਰਵਾਈ ਸਖਤ ਤੋਂ ਸਖਤ ਕਰੋ, ਸਖਤ ਹੁਕਮ ਦਿਓ ਕਿ ਇਹਨਾਂ ਨੂੰ ਸਖਤ ਸਜ਼ਾ ਲਾਓ।
ਦੇਖੋ, ਜਿਹੜੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਉਹਨਾਂ ਨੂੰ ਇਹ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਾਡੇ ਖਿਲਾਫ ਆ, ਸਾਡੇ ਮੁੰਡੇ ਦੇ ਖਿਲਾਫ ਆ, ਤੇ ਕਿਉਂ ਨਹੀਂ ਫਿਰ ਤੇ ਕਹਿੰਦੇ ਹੁੰਦੇ ਨੇ ਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ। ਤੁਸੀਂ ਸਾਨੂੰ ਏਜੰਟ ਦੱਸਿਆ, ਤੁਸੀਂ ਸਾਨੂੰ ਦੱਸਿਆ ਕਿ ਇਹਦੇ ਪਿੱਛੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਸ਼ਕਤੀਆਂ ਨੇ, ਇਹ ਜੀ ਇੱਕ ਮਹੀਨਾ ਰਹਿ ਕੇ ਰੋਣ ਲੱਗ ਪਿਆ, ਅਸੀਂ ਜੇ NSA ਸਾਡੇ ਬਜ਼ੁਰਗਾਂ ਨੇ ਬੜੀ ਬੜੀ ਵਾਰ ਕੱਟੀਆਂ ਹੈਗੀਆਂ ਨੇ, ਇਹ ਬੰਦੀ ਸਿੰਘ ਨਹੀਂ ਹੈਗਾ, ਇਸ ਤੋਂ ਪਹਿਲਾਂ bandi singh rihai ਹੋਣੇ ਚਾਹੀਦੇ ਨੇ। ਉਹ ਸਾਰੀਆਂ ਚੀਜ਼ਾਂ ਤੇ ਅਗਲਿਆਂ ਨੂੰ ਵੀ ਤੇ ਦੁੱਖ ਲੱਗਦਾ ਹੋਊਗਾ। ਤੇ ਉਹਦੇ 'ਚ ਲੱਗਦਾ ਕਿ ਸਾਰਾ ਪੰਜਾਬ ਕਹਿ ਰਿਹਾ, ਆਪੋਜੀਸ਼ਨ ਪਾਰਟੀ ਕਹਿ ਰਿਹਾ, ਸਾਰੇ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਜਿਹੜਾ ਅਕਾਲੀ ਦਲ, ਇਹਨੂੰ ਮਿਸਾਲੀ ਸਜ਼ਾ ਮਿਲਣੀ ਚਾਹੀਦਾ। ਹੁਣ ਇਸ ਤੋਂ ਪਹਿਲਾਂ ਤੇ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਤੇ ਕਬੂਲ ਹੀ ਕਰ ਲਿਆ ਕਿ 2007 ਤੋਂ ਲੈ ਕੇ 2017 ਤੱਕ ਉਹਨਾਂ ਦੀ ਸਰਕਾਰ ਹੈ ਕਿ ਸਾਡੇ ਵੇਲੇ ਜੋ ਜਾਣੇ 'ਚ ਜੋ ਅਣਜਾਣੇ 'ਚ ਗਲਤੀਆਂ ਹੋਈਆਂ, ਅਸੀਂ ਉਹ ਸਾਰੀਆਂ ਗਲਤੀਆਂ ਨੂੰ ਆਪਣੀ ਝੋਲੀ 'ਚ ਭਰ ਲੈਂਦੇ। ਉਹ ਗਲਤੀਆਂ ਦੇ ਨਾਲ ਉਹਨੇ ਝੋਲੀ ਭਰ ਲਈ ਆ। ਉਹ ਕਬੂਲ ਚੁੱਕੇ ਨੇ ਕਿ ਜੋ ਵੀ ਸਾਡੇ ਕੋਲ ਗੁਨਾਹ ਹੋਏ ਨੇ, ਉਹਨਾਂ ਵਾਸਤੇ ਅਸੀਂ ਜ਼ਿੰਮੇਵਾਰ। ਉਹ ਤੇ ਹੁਣ ਅਕਾਲ ਤਖਤ ਸਾਹਿਬ ਤੋਂ ਜਦੋਂ 30 ਤਰੀਕ ਨੂੰ ਪੰਜ ਸਿੰਘ ਸਾਹਿਬਾਨ ਬੈਠਣਗੇ, ਉਹਨਾਂ ਨੇ ਡਿਸਾਈਡ ਤੇ ਕਰ ਲਿਆ ਹੋਊਗਾ। ਖੜੇ ਪੈਰ ਤੇ ਫੈਸਲੇ ਨਹੀਂ ਲਏ ਜਾਂਦੇ ਹੈਗੇ। ਉਹਨਾਂ ਦੇਖਣਾ ਕਿ ਕੀ ਸਜ਼ਾ ਸੁਣਾਉਣੀ ਹੈਗੀ, ਕੀ ਇਹਨਾਂ ਨੂੰ ਤਨਖਾਹੀਆ ਕਰਾਰ ਦੇਣਾ ਹੈਗਾ। ਨਾ ਤੇ ਚੰਦੂ ਮਾਜਰਾ ਢੀਂਡਸੇ ਵਾਲੇ ਧੜੇ ਦੇ ਕਹਿਣ ਤੇ ਜਥੇਦਾਰਾਂ ਨੇ ਫੈਸਲਾ ਲੈਣਾ, ਤੇ ਨਾ ਹੀ ਜਿਹੜੇ ਅੱਜ ਬਾਪੂ ਤਰਸੇਮ ਸਿੰਘ ਹੋਣੀ ਮਿਲ ਕੇ ਉਹਨਾਂ ਦੇ ਕਹਿਣ ਤੇ। ਉਹਨਾਂ ਤੇ ਆਪਣਾ ਇੱਕ ਵਿਜ਼ਨ ਦੇਖਣਾ ਹੈਗਾ, ਉਹਨਾਂ ਨੇ ਤੇ ਆਪਣਾ ਫੈਸਲਾ ਸੁਣਾਉਣਾ ਹੈਗਾ। ਉਹਨਾਂ ਤੇ ਉਹਨਾਂ ਦੀ ਜੋ ਉਹਨਾਂ ਨੂੰ ਲੱਗਾ ਹੋਊਗਾ ਕਿ ਚੰਗਾ ਮਾੜਾ ਫੈਸਲਾ ਸੁਣਾਉਣਾ, ਉਹ ਤੇ ਉਹਨਾਂ ਤੇ ਹੀ ਨਿਰਭਰ ਹੈ। ਉਸੇ ਤੇ ਕਿਸੇ ਨੂੰ ਕਿੰਤੂ ਪਰੰਤੂ ਹੋਣਾ ਨਹੀਂ ਚਾਹੀਦਾ, ਪਰ ਲਾਜ਼ਮੀ ਤੌਰ ਤੇ ਫੈਸਲੇ ਤੇ ਕਿੰਤੂ ਪਰੰਤੂ ਹੋਏਗਾ, ਕਿਉਂਕਿ ਅਕਾਲ ਤਖਤ ਸਾਹਿਬ ਤੇ ਜਦੋਂ ਦੇ ਜਥੇਦਾਰ ਬਹੁਤ ਬੌਣੇ ਕੱਦ ਵਾਲੇ ਲੋਕ ਬੈਠ ਗਏ ਨਾ ਉਸ ਤਖਤ ਤੇ, ਉਹ ਫੈਸਲੇ ਜਿਹੜੇ ਲਏ ਜਾਂਦੇ ਰਹੇ ਉਸ ਤਖਤ ਤੋਂ, ਉਹ ਤਖਤ ਦੀ ਜਿਹੜੀ ਸ਼ੋਭਾ ਜਾਂ ਵਜੂਦ ਉਹ ਘਟਿਆ ਹੈਗਾ। ਇਸ ਕਰਕੇ ਉਹ ਜਿਹੜੇ ਫੈਸਲੇ ਤੇ ਕਿੰਤੂ ਪਰੰਤੂ ਹੋਣਾ ਲਾਜ਼ਮੀ ਆ। ਪਰ ਕਿਉਂਕਿ ਅਕਾਲੀ ਦਲ ਵਾਰ-ਵਾਰ ਅੰਮ੍ਰਿਤਪਾਲ ਨੂੰ ਟਾਰਗੇਟ ਕਰ ਰਿਹਾ, ਤੇ ਉਹਨਾਂ ਨੂੰ ਲੱਗਾ ਕਿ ਕਿਉਂ ਨਾ ਅਸੀਂ ਵੀ ਇਹਨਾਂ ਨੂੰ ਟਾਰਗੇਟ ਕਰੀਏ। ਉਹ ਸਿਆਸਤ ਦੇ ਵਿੱਚ ਸਭ ਕੁਝ ਚੱਲਦਾ ਹੈਗਾ ਨਾ, ਤੇ ਉਹਨੂੰ ਲੈ ਕੇ ਹੀ ਉਹਨਾਂ ਦੀ ਇੱਕ ਵੱਖਰੀ ਸਿਆਸਤ ਹੋ ਗਈ। ਸਾਰਿਆਂ ਦਾ ਹੁਣ ਇਸ ਟਾਈਮ ਇੱਕੋ ਇੱਕ ਨਜ਼ਰ ਆ ਕਿ ਪੰਜਾਬ ਦੇ ਵਿੱਚ ਪੰਥਕ ਸਪੇਸ ਬਹੁਤ ਜ਼ਿਆਦਾ ਬਣ ਚੁੱਕੀ ਆ, ਓਪੋਜੀਸ਼ਨ ਪਾਰਟੀ ਦੀ ਵੀ ਬਹੁਤ ਜ਼ਿਆਦਾ ਸਪੇਸ ਬਣ ਚੁੱਕੀ ਆ। ਐਡੇ ਮਹੱਤਵਪੂਰਨ ਏਜੰਡੇ ਨੇ ਜਿਸ ਏਜੰਡਿਆਂ ਤੇ ਨਾ ਸ਼੍ਰੋਮਣੀ ਅਕਾਲੀ ਦਲ ਗੱਲ ਕਰ ਰਿਹਾ ਤੇ ਨਾ ਹੀ ਕਾਂਗਰਸ ਪਾਰਟੀ ਗੱਲ ਕਰ ਰਹੀ ਆ, ਕਿਉਂਕਿ ਕਾਂਗਰਸ ਪਾਰਟੀ ਦੇ ਵੀ ਜਿਹੜੇ ਲੋਕ ਨੇ ਉਹ ਤੇ ਦੋ ਕਮਰਿਆਂ ਦੇ ਬੈੱਡਰੂਮ ਨੂੰ ਲੈ ਕੇ ਵੀ ਜਾ ਕੇ ਮੁੱਖ ਮੰਤਰੀ ਦੇ ਅੱਗੇ ਮੱਥਾ ਟੇਕ ਆਏ ਹੈਗੇ ਨੇ ਵੀ ਸਾਡੇ ਘਰ ਨਾ ਖਾਲੀ ਕਰਾਓ ਜੀ, ਸਾਡੇ ਨਿਆਣੇ ਪੜ੍ਹਦੇ ਹੈਗੇ ਨੇ। ਜਦ ਅਜਿਹੇ ਮਸਲਿਆਂ ਤੇ ਨਿੱਜ ਇੱਕ ਫਲੈਟ ਦੇ ਮਸਲੇ ਦੇ ਵਿੱਚ ਹੀ ਅਸੀਂ ਸਰਕਾਰਾਂ ਦੇ ਨਾਲ ਸੌਦਾ ਕਰ ਲਈਏ ਤੇ ਫਿਰ ਆਪੋਜੀਸ਼ਨ ਪਾਰਟੀ ਨਾ ਰਹੀ ਜਾਂਦੀ ਹੈਗੀ। ਤੇ ਇਸ ਕਰਕੇ ਹੁਣ ਇਹ ਸਭ ਤੋਂ ਵੱਡਾ ਸਵਾਲ ਇਹ ਆ ਗਿਆ ਕਿ ਹੁਣ ਸਾਰਿਆਂ ਦੀ ਜਿਹੜੀ ਨਜ਼ਰਾਂ ਨਾ, ਇੱਕ ਤੇ ਪੰਥਕ ਸਪੇਸ ਖਾਲੀ ਆ, ਇੱਕ ਆਪੋਜੀਸ਼ਨ ਵਾਲੀ ਵੀ ਸਪੇਸ ਖਾਲੀ ਹੈਗੀ ਆ। ਤੇ ਔਰ ਤੀਜੀ ਮਹੱਤਵਪੂਰਨ ਇਹ ਗੱਲ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਇਹ ਲੱਗਦਾ ਕਿ ਜਿੰਨਾ ਅਸੀਂ ਅੰਮ੍ਰਿਤਪਾਲ ਨੂੰ ਟਾਰਗੇਟ ਕਰਾਂਗੇ ਸਾਨੂੰ ਓਨਾ ਫਾਇਦਾ ਹੋਊਗਾ। ਅੰਮ੍ਰਿਤਪਾਲ ਸਿੰਘ ਧੜੇ ਨੂੰ ਲੱਗਦਾ ਕਿ ਜਿੰਨਾ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਨਿੰਦਾਂਗੇ, ਜਿੰਨਾ ਅਸੀਂ ਉਹਨਾਂ ਨੂੰ ਸਿਆਸਤ ਦੇ ਵਿੱਚ ਭੰਡਾਂਗੇ, ਉਹ ਸਾਨੂੰ ਫਾਇਦਾ ਹੋਏਗਾ। ਇਹ ਹੁਣ ਅਸਲੀ ਜਿਹੜੀ ਲੜਾਈ ਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਸਭ ਕੁਝ ਹੋ ਰਿਹਾ। ਬੰਦੀ ਸਿੰਘਾਂ ਦਾ ਮਸਲਾ ਵੀ ਵਾਰ-ਵਾਰ ਉੱਠ ਰਿਹਾ ਹੈਗਾ। ਭਾਈ gurdeep singh khera ਹੋਣੀਂ ਜੇ ਸ਼੍ਰੋਮਣੀ ਅਕਾਲੀ ਦਲ ਦੇ ਆ ਕੇ ਮੰਚ ਤੋਂ ਤਾਰੀਫਾਂ ਵੀ ਕਰਦੇ ਨੇ, ਗੱਲਾਂ ਵੀ ਹੁੰਦੀਆਂ ਨੇ, ਉਹਦੇ ਨਾਲ ਅਕਾਲੀ ਦਲ ਨੂੰ ਹੀ ਬਲ ਮਿਲਦਾ ਕਿ ਨਹੀਂ ਮਿਲਦਾ ਇਹਨਾਂ ਚੋਣਾਂ ਦੇ ਵਿੱਚ ਪਤਾ ਲੱਗੂਗਾ। ਹੁਣ ਅੱਜ ਇਸੇ ਕਰਕੇ ਜਿਹੜਾ ਧੜਾ ਵਾ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir singh ਹੋਣਾਂ ਨੂੰ ਮਿਲਿਆ, ਜਿਹੜੇ ਕਿੰਨੇ 11-12 ਜਿਹੜੇ ਪੁਆਇੰਟ ਉਹਨਾਂ ਨੇ ਰੇਜ਼ ਕੀਤੇ ਨੇ, ਉਹਦੇ 'ਚ ਇਹੀ ਕਿਹਾ ਨਾ ਮੋਟੇ ਰੂਪ ਦੇ ਵਿੱਚ ਕਿ ਜਿਹੜਾ ਤੁਸੀਂ ਫੈਸਲਾ ਸੁਣਾਉਣਾ ਵਾ ਉਹ ਅਜਿਹੀ ਮਿਸਾਲੀ ਸਜ਼ਾ ਦਿੱਤੀ ਜਾਵੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਤੋਂ ਇਹੋ ਜਿਹੇ ਬੱਜਰ ਗੁਨਾਹ ਨਾ ਕਰਨ ਜਾਂ ਉਹਨਾਂ ਦੀਆਂ ਸਰਕਾਰਾਂ ਦੇ ਵਿੱਚ ਇਹ ਬੱਜਰ ਗੁਨਾਹ ਨਾ ਹੋਣ।
ਇੱਕ ਮੰਗ ਇਹ ਵੀ ਕੀਤੀ ਗਈ ਹੈ ਬਕਾਇਦਾ ਤੌਰ ਤੇ, ਕਹਿੰਦੇ ਚਾਹੇ ਭਾਈਵਾਲ ਸੀ ਇਸ ਮਸਲੇ 'ਚ, ਉਹਨਾਂ ਨੇ ਬਾਗੀਆਂ ਵੱਲ ਵੀ ਇਸ਼ਾਰਾ ਕੀਤਾ ਕਿ ਉਹਨਾਂ ਨੂੰ ਅਗਲੇ 10 ਸਾਲਾਂ ਲਈ ਜਾਂ ਕੁਝ ਸਾਲਾਂ ਦੇ ਲਈ ਉਹਨਾਂ ਦਾ ਰਾਜਨੀਤਿਕ ਤੌਰ ਤੇ ਜਾਂ ਸਮਾਜਿਕ ਵਿਚਰਨ ਤੱਕ ਜਿਹੜੀਆਂ ਵੱਡੇ ਵੱਡੇ ਅਹੁਦੇਦਾਰੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਤੋਂ ਲਾਂਭੇ ਕਰਨਾ ਚਾਹੀਦਾ ਉਹਨਾਂ ਸਾਰਿਆਂ ਨੂੰ, ਚਾਹੇ ਸੁਖਬੀਰ ਸਿੰਘ ਬਾਦਲ ਨੇ ਜਾਂ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਉਸ ਵਕਤ ਜ਼ਿੰਮੇਵਾਰ ਅਹੁਦੇਦਾਰ ਸਨ, ਨੇਤਾ ਸਨ, ਉਹਨਾਂ ਸਾਰਿਆਂ ਤੋਂ ਜ਼ਿੰਮੇਵਾਰੀਆਂ ਵੀ ਖੋਹੀਆਂ ਜਾਣ।
ਦੇਖੋ, ਸਭ ਤੋਂ ਵੱਡੀ ਗੱਲ ਇਹਦੇ 'ਚ ਇਕੱਲਾ ਸੁਖਬੀਰ ਸਿੰਘ ਬਾਦਲ ਤਾਂ ਨਹੀਂ ਦੋਸ਼ੀ ਨਾ, ਸਮੁੱਚੀ ਅਕਾਲੀ ਦਲ ਲੀਡਰਸ਼ਿਪ ਦੋਸ਼ੀ ਆ। ਸਮੁੱਚੀ ਅਕਾਲੀ ਦਲ ਬੀਜੇਪੀ ਦੇ ਸਰਕਾਰ ਦੇ ਵਿੱਚ ਜਿਹੜੇ ਬੀਜੇਪੀ ਦੇ ਛੱਡੋ ਉਹ ਤੇ ਅਕਾਲ ਤਖਤ ਤੇ ਉਹਨਾਂ ਦਾ ਤੇ ਕੋਈ ਲੈਣਾ ਦੇਣਾ ਨਹੀਂ ਹੈਗਾ, ਜਿਹੜੇ ਵੀ ਜੇ ਬੀਜੇਪੀ ਦੇ ਵਿੱਚ ਵੀ ਉਸ ਸਮੇਂ ਜੇ ਸਿੱਖ ਮੰਤਰੀ ਸਨ ਉਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਕਿ ਉਹ ਇਸ ਮਸਲੇ ਦੇ ਵਿੱਚ ਦੋਸ਼ੀ ਨੇ। ਇਹ ਤੇ ਇੱਕ ਜਿਹੜੀ ਕੈਬਨਿਟ ਦਾ ਫੈਸਲਾ ਹੁੰਦਾ ਨਾ, ਉਹ ਇਕੱਲਾ ਪ੍ਰਕਾਸ਼ ਸਿੰਘ ਬਾਦਲ ਦਾ ਫੈਸਲਾ ਤਾਂ ਨਹੀਂ। ਕੈਬਨਿਟ ਦਾ ਕੀ ਹੁੰਦਾ ਕਿ ਸਮੁੱਚੀ ਸਰਕਾਰ ਦਾ ਫੈਸਲਾ। ਜੇ ਅਕਾਲੀ ਦਲ ਦੀ ਕੋਰ ਕਮੇਟੀ ਦੇ ਵਿੱਚ ਫੈਸਲੇ ਲਏ ਗਏ ਹੋਣਗੇ, ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੀਂਦੇ ਸੀ, ਜਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਹੱਥ ਜਦੋਂ ਵਾਗਡੋਰ ਆ ਗਈ, ਉਹ ਸੁਖਬੀਰ ਸਿੰਘ ਬਾਦਲ ਦਾ ਨਹੀਂ ਫੈਸਲਾ, ਉਹ ਤੇ ਕੋਰ ਕਮੇਟੀ ਦਾ ਮੰਨਿਆ ਜਾਊਗਾ ਫੈਸਲਾ, ਉਹ ਕੈਬਨਿਟ ਦਾ ਫੈਸਲਾ ਮੰਨਿਆ ਜਾਊ। ਇਸ ਕਰਕੇ ਇਕੱਲਾ ਸੁਖਬੀਰ ਦੋਸ਼ੀ ਨੇ। ਇਹ ਜਿੰਨੇ ਵੀ ਜਿਹੜੇ ਜ਼ਿੰਮੇਵਾਰ ਨੇ, ਚਾਹੇ ਉਹ ਸਰਕਾਰ ਦਾ ਪਾਰਟ ਸੀ, ਚਾਹੇ ਉਹ ਪੋਲੀਟੀਕਲ ਤੌਰ ਤੇ ਪਾਰਟ ਸੀ, ਉਹ ਸਾਰੇ ਬਰਾਬਰ ਦੋਸ਼ੀ ਨੇ। ਇਹਨਾਂ ਦੇ ਵਿੱਚੋਂ ਤੇ ਤਾਂ ਆਪਾਂ ਕਹਿ ਸਕਦੇ ਕਿ ਬੰਦਾ ਪਾਕ ਪਵਿੱਤਰ ਹੈ। ਜਦੋਂ ਕੋਰ ਕਮੇਟੀ ਦੇ ਵਿੱਚ ਮੀਟਿੰਗ ਹੋਈ ਸੀ ਤੇ ਇਹਨਾਂ ਨੇ ਆਪਣੀ ਰਿਜ਼ੈਂਟਮੈਂਟ ਸ਼ੋਅ ਕੀਤੀ ਸੀ। ਮੰਨ ਕੇ ਚੱਲੋ ਕਿ ਢੀਂਡਸਾ ਸਾਹਿਬ, ਬੀਬੀ ਜਗੀਰ ਕੌਰ, ਸਿਕੰਦਰ ਸਿੰਘ ਮਲੂਕਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਮੋਟੇ ਰੂਪ ਦੇ ਵਿੱਚ ਇਹੀ ਕੋਰ ਕਮੇਟੀ ਦੇ ਮੈਂਬਰ ਹੋਣਗੇ। ਜਦੋਂ ਵੀ ਉਹ ਕੋਰ ਕਮੇਟੀ ਇਹਨਾਂ ਮਸਲਾ ਹੁੰਦੀ, ਕੀ ਇਹਨਾਂ ਨੇ ਆਪਣੇ ਇਤਰਾਜ਼ ਵਿਅਕਤ ਕਰਾਏ ਸੀ ਕਿ ਅਸੀਂ ਇਸ ਮਸਲੇ ਦੇ ਵਿੱਚ ਸਹਿਮਤ ਨਹੀਂ ਹਾਂ? ਫਿਰ ਤੇ ਮੰਨਿਆ ਜਾ ਸਕਦਾ ਕਿ ਹਾਂ, ਇਹ ਬੰਦੇ ਖਰੇ ਸੀ। ਇਸੇ ਤਰ੍ਹਾਂ ਆਪਾਂ ਅਗਰ ਪੰਜਾਬ ਸਰਕਾਰ ਦੀ ਗੱਲ ਕੀਤੀ ਹੈ, 2007 ਤੋਂ ਲੈ ਕੇ 17 ਤੋਂ ਜੋ ਵੀ ਹੈਗਾ, ਉਸ ਸਮੇਂ ਕੀ ਸਿਕੰਦਰ ਸਿੰਘ ਮਲੂਕਾ ਮਿਨਿਸਟਰ ਨਹੀਂ ਸੀ ਜਾਂ ਸੁਖਦੇਵ ਸਿੰਘ ਢੀਂਡਸਾ ਦਾ ਲੜਕਾ ਪਰਮਿੰਦਰ ਸਿੰਘ ਢੀਂਡਸਾ ਮਿਨਿਸਟਰ ਨਹੀਂ ਸੀ? ਉਹ ਕੈਬਨਿਟ ਦਾ ਫੈਸਲਾ ਸੀ, ਉਹ ਇਕੱਲੇ ਅਕਾਲੀ ਬੀਜੇਪੀ ਸਰਕਾਰ ਦਾ। ਕੀ ਉਦੋਂ ਵੀ ਜੇ ਇੱਕ ਫੈਸਲੇ ਲਏ ਹੋਣੇ ਕਿ ਇਹਨਾਂ ਬੰਦਿਆਂ ਨੂੰ ਮੰਨ ਲਓ ਕਿਸੇ ਨੂੰ ਡੀਜੀਪੀ ਲਾਉਣਾ ਹੈਗਾ, ਉਹ ਤੇ ਉੱਥੇ ਕਿਸੇ ਨੇ ਆਪਣੇ ਇਤਰਾਜ਼ ਵਿਅਕਤ ਕਰਾਏ ਹੈਗੇ ਨੇ? ਕਿਸੇ ਨੇ ਕਿਹਾ ਅੱਜ ਤੋਂ ਪਹਿਲਾਂ ਕਿ ਫਲਾਣੇ ਬੰਦੇ ਨੂੰ ਆਹ ਜ਼ਿੰਮੇਵਾਰੀ ਨਹੀਂ ਦੇਣੀ, ਉਹਨੂੰ ਸ਼ਾਮਲ ਨਹੀਂ ਕਰਨਾ ਚਾਹੀਦਾ ਹੈਗਾ? ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਨੂੰ ਡੀਜੀਪੀ ਅੱਜ ਕਹੀ ਜਾਂਦੇ ਕਿ ਬੀਜੇਪੀ ਦੇ ਕਹਿਣ ਤੇ ਲਾਇਆ, ਤੇ ਬੀਜੇਪੀ ਨੇ ਕੀ ਗੱਲ ਧੌਣ ਤੇ ਗੋਡਾ ਰੱਖਤਾ ਸੀ? ਤੁਸੀਂ ਮੇਜਰ ਪਾਰਟੀ ਸੀ, ਤੁਹਾਡੀ ਸਰਕਾਰ ਸੀ, ਤੁਸੀਂ ਜ਼ਰੂਰੀ ਥੋੜ੍ਹਾ ਹੁੰਦਾ ਕਿ ਅਲਾਇੰਸ ਕਵੇ ਕਿ ਇਹੋ ਹੀ ਕਰਨਾ ਹੈਗਾ। ਠੀਕ ਹੈ, ਇਹ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਸਾਰਿਆਂ ਨੂੰ ਇਹ ਤੇ ਆਪਣੇ ਆਪ 'ਚ ਬੰਦਾ ਨੇ ਕਿ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਉਹ ਆਪਣੇ ਆਪ ਨੂੰ ਦੋਸ਼ੀ ਮੰਨ ਚੁੱਕੇ ਨੇ। ਜਦੋਂ ਫੈਸਲਾ ਆਊਗਾ ਉਹ ਕਿਹੜੀ ਹੁਣ ਤੇ ਸਜ਼ਾ, ਜਿਵੇਂ ਇੱਕ ਹੁੰਦਾ ਨਾ ਦੁਨਿਆਵੀ ਕੋਰਟ ਜਿਹੜੀ ਹੈਗੀ ਹੈ, ਦੁਨਿਆਵੀ ਕੋਰਟ ਦੇ ਵਿੱਚ ਕੀ ਕਿ ਪਹਿਲੇ ਦਿਨ ਕੀ ਕਰਦੇ ਹੁੰਦੇ ਕਿ ਦੋਸ਼ੀ ਪਾਏ ਜਾਂਦੇ ਹੈਗੇ ਨੇ, ਫਿਰ ਕੁਆਂਟਮ ਆਫ ਜਿਹੜੀ ਸਜ਼ਾ ਸੁਣਾਈ ਜਾਂਦੀ ਕਿ ਇਹਨੂੰ 10 ਸਾਲ ਸੁਣਾਉਣੀ ਜਾਂ 20 ਸਾਲ ਸੁਣਾਉਣੀ ਜਾਂ ਉਮਰ ਕੈਦ ਸੁਣਾਉਣੀ। ਇਹਦੇ 'ਚ ਤੇ ਜਿਹੜੇ ਅਕਿਊਜ਼ਡ ਨੇ ਉਹ ਕਹਿੰਦੇ ਕਿ ਸਾਡੇ ਕੋਲ ਗਲਤੀਆਂ ਹੋਈਆਂ, ਅਸੀਂ ਦੋਸ਼ੀ ਹਾਂ। ਇਹ ਤੇ ਜਿਹੜੀ ਅਦਾਲਤ ਆ, ਸਿੱਖਾਂ ਦੀ ਜਿਹੜੀ ਅਦਾਲਤ ਆ, ਜਿਹੜੀ ਕਿਸੇ ਹੋਰ ਕੌਮ ਕੋਲ ਅਦਾਲਤ ਨਹੀਂ ਹੈਗੀ, ਉਸ ਅਦਾਲਤ ਤੇ ਹੁਣ ਇਹਨਾਂ ਨੂੰ ਸਜ਼ਾ ਸੁਣਾਉਣੀ ਆ ਵੀ ਵਾਕਈ ਇਹਨਾਂ ਨੂੰ ਬਰੀ ਕਰਨਾ ਵਾ ਜਾਂ ਸਜ਼ਾ ਸੁਣਾਉਣੀ। ਉਹ ਸਜ਼ਾ ਦਾ ਰੂਪ ਕਿਹੜਾ? ਗੱਲ ਤੇ ਸਜ਼ਾ ਦੇ ਰੂਪ ਦੀ ਆ ਕਿ ਇਹਨਾਂ ਨੂੰ ਇਹ ਤਨਖਾਹੀਆ ਕਰਾਰ ਦੇਣਾ ਚਾਹੀਦਾ, ਇਹ ਉਹਨਾਂ ਨੇ ਫੈਸਲਾ ਕਰਨਾ ਗਾ, ਸਿੰਘ ਸਭਾ ਨੇ ਫੈਸਲਾ ਕਰਨਾ। ਇਹਨਾਂ ਨੂੰ ਕੀ ਇਹ ਬਾਰ ਲਾਉਣੀ ਚਾਹੀਦੀ ਹੈ ਕਿ ਅਗਲੇ 5 ਸਾਲ ਤੱਕ ਇਹ ਚੋਣ ਨਹੀਂ ਲੜ ਸਕਦੇ? ਉੱਥੇ ਦੇਖਣਾ ਵਾ ਕਿ ਜਿਹੜੀ ਗੁਰਮਤਿ ਰਹਿਤ ਮਰਿਆਦਾ ਦੇ ਤਹਿਤ ਉਹਦੇ 'ਚ ਸਜ਼ਾ ਕੀ ਕੀ ਹੈ। ਆਪਣੇ ਕਹਿਣ ਤੇ, ਚੰਦੂਮਾਜਰਾ ਸਾਹਿਬ ਧੜੇ ਦੇ ਕਹਿਣ ਤੇ ਜਾਂ ਢੀਂਡਸਾ ਸਾਹਿਬ ਦੇ ਧੜੇ ਦੇ ਕਹਿਣ ਤੇ ਜਾਂ ਜਿਹੜੇ ਅੱਜ ਮਿਲ ਉਹਨਾਂ ਦੇ ਧੜੇ ਦੇ ਕਹਿਣ ਤੇ ਨਹੀਂ ਇਹ ਸਜ਼ਾ ਡਿਸਾਈਡ ਹੋਣੀ। ਉਹ ਤੇ ਜੋ ਕੁਝ ਉਹਦੇ 'ਚ ਲਿਖਿਆ ਹੋਊਗਾ ਉਹ ਉਹਦੇ ਵਿੱਚ ਹੀ ਆ। ਉਹਦੇ 'ਚ ਤੇ ਪਤਾ ਨਹੀਂ ਹੁਣ ਜਦੋਂ ਆਪਾਂ ਇਤਿਹਾਸ ਫਰੋਲਾਂਗੇ ਕਿ ਜਦੋਂ ਅਕਾਲੀ ਫੂਲਾ ਸਿੰਘ ਹੋਣਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਦਿੱਤੀ ਜਾਂ ਇੱਥੇ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਸਜ਼ਾ ਦਿੱਤੀ ਗਈ ਹੈ, ਗਿਆਨੀ ਜੈਲ ਸਿੰਘ ਨੂੰ ਸਜ਼ਾ ਦਿੱਤੀ ਗਈ ਹੈ, ਸੁਰਜੀਤ ਸਿੰਘ ਬਰਨਾਲਾ ਹੋਣਾਂ ਨੂੰ ਸਜ਼ਾ ਦਿੱਤੀ, ਕੋੜੇ ਵੀ ਮਾਰੇ ਗਏ ਨੇ, ਦਰਖਤ ਨਾਲ ਬੰਨਿਆ ਵੀ ਗਿਆ ਹੈਗਾ।
ਇਹਨਾਂ ਨੂੰ ਪਤਾ ਨਹੀਂ ਕਿਹੜੀ ਸਜ਼ਾ ਦਿੱਤੀ ਹੈਗੀ। ਉੱਥੇ ਜਿਹੜੀ ਸਜ਼ਾ ਦਿੱਤੀ ਜਾਂਦੀ ਹੈ ਉਸ ਤੇ ਕਿੰਤੂ ਪਰੰਤੂ ਬਾਅਦ ਚ ਹੋਏਗਾ। ਅੱਜ ਤੇ ਇਹ ਕਿ ਵਾਕਈ ਇਹਨਾਂ ਨੂੰ ਕਿਹੜੀ ਸਜ਼ਾ ਮਿਲਣੀ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਪਰ ਅਕਾਲੀ ਦਲ ਇਸ ਟਾਈਮ ਉਹ ਸਜ਼ਾ ਭੁਗਤਣ ਨੂੰ ਤਿਆਰ ਆ, ਕਿਉਂਕਿ ਜਿੰਨੇ ਉਹਨਾਂ ਨੇ ਇਤਰਾਜ਼ ਸੁਖਦੇਵ ਸਿੰਘ ਢੀਂਡਸਾ ਦੇ ਧੜੇ ਨੇ ਲਾਏ ਸੀ, ਉਸ ਤੇ ਅਕਾਲੀ ਦਲ ਨੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਉਹਨਾਂ ਨੇ ਪੁਆਇੰਟ ਵਾਈਜ਼ ਨਹੀਂ ਕਿਹਾ। ਉਹ ਕਹਿੰਦੇ ਕਿ ਜੋ ਵੀ ਕੁਝ ਹੋਇਆ, ਜੋ ਵੀ ਅਸੀਂ ਪੰਥਕ ਰਵਾਇਤਾਂ ਮੁਤਾਬਕ ਖਰੇ ਨਹੀਂ ਉਤਰੇ ਹੈਗੇ, ਉਹਦੇ ਵਾਸਤੇ ਅਸੀਂ ਦੋਸ਼ੀ ਹਾਂ, ਸਜ਼ਾ ਸਾਨੂੰ ਅਸੀਂ ਕਬੂਲਣੀ ਤਿਆਰ ਆ। ਔਰ ਅਕਾਲ ਤਖਤ ਸਾਹਿਬ ਤੋਂ ਤਾਂ ਕੋਈ ਭੱਜ ਵੀ ਨਹੀਂ ਸਕਦਾ ਹੈਗਾ। ਜਿਹੜਾ ਵੀ ਸਿੱਖ ਆ, ਜਿਹੜਾ ਗੁਰੂ ਦਾ ਸਿੱਖ ਹੈਗਾ, ਉਹ ਅਕਾਲ ਤਖਤ ਸਾਹਿਬ ਤੋਂ ਨਹੀਂ ਮੁਨਕਰ ਹੋ ਸਕਦਾ, ਉਹ ਨਹੀਂ ਭੱਜ ਸਕਦਾ। ਜੇ ਕੋਈ ਭੱਜੂਗਾ, ਉਹਦੇ ਨਾਲ ਫਿਰ ਉਹਦੇ ਕੀਤੇ ਹੋਏ ਪਾਪ ਨਾਲ ਹੀ ਜਾਂਦੇ ਹੈਗੇ ਨੇ। ਉਹ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਜਿਹੜੇ ਨੇ ਉਹ ਯਾਦ ਰੱਖੇ ਜਾਂਦੇ ਨੇ ਕਿ ਫਲਾਨੇ ਦਾ ਜਿਹੜਾ ਪਿਓ ਆ, ਠੀਕ ਹੈ, ਉਹਨੂੰ ਸਜ਼ਾ ਦਿੱਤੀ ਗਈ ਸੀ, ਉਹ ਭੁਗਤ ਕੇ ਨਹੀਂ ਗਿਆ ਸੀ, ਉਹ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉਹ ਦੋਸ਼ੀ ਕਰਾਰ ਦਿੱਤਾ ਗਿਆ ਸੀ। ਮੰਨ ਲਓ ਇੰਦਰਾ ਗਾਂਧੀ ਨੇ ਗਲਤੀ ਕੀਤੀ ਨਾ, ਦਰਬਾਰ ਸਾਹਿਬ ਤੇ ਅਟੈਕ ਕੀਤਾ, ਅਕਾਲ ਤਖਤ ਸਾਹਿਬ ਢਾਇਆ ਗਿਆ, ਸਾਡੇ ਗੁਰੂ ਧਾਮ ਢਾਏ ਗਏ ਹੈਗੇ ਨੇ, ਠੀਕ ਹੈ ਜੀ। ਔਰ ਅੱਜ ਤੱਕ ਲੋਕੀ ਕਹਿੰਦੇ ਕਿ ਰਾਹੁਲ ਗਾਂਧੀ ਨੂੰ ਮਾਫੀ ਮੰਗਣੀ ਚਾਹੀਦੀ ਹੈਗੀ। ਕਿਸੇ ਵੇਲੇ ਬਜ਼ੁਰਗਾਂ ਦੀਆਂ ਜਿਹੜੀਆਂ ਗਲਤੀਆਂ ਕੀਤੀਆਂ ਹੁੰਦੀਆਂ ਨਾ, ਉਹ ਅਗਾਂਹ ਪੋਤਿਆਂ ਪੋਤਰੀਆਂ ਤੇ ਦੋਹਤਿਆਂ ਪੜੋਤਰਿਆਂ ਨੂੰ ਵੀ ਭੁਗਤਣੀਆਂ ਪੈਂਦੀਆਂ ਹੈਗੀਆਂ ਨੇ। ਗਿਆਨੀ ਰੂਪ ਸਿੰਘ ਹੋਣੀ, ਜਨਰਲ ਅਡਵਾਇਰ ਨੇ ਸਾਕਾ ਜਲਿਆਂਵਾਲਾ ਬਾਗ ਦਾ ਜਿਹੜਾ ਦੋਸ਼ੀ ਬੰਦਾ, ਉਹਨੂੰ ਸਰੋਪਾ ਪਾਇਆ ਗਿਆ ਸੀ ਨਾ ਜੀ, ਤੇ ਉਹਨੂੰ ਸਿਮਰਨਜੀਤ ਸਿੰਘ ਮਾਨ ਹੁਣਾਂ ਨੂੰ ਸਵਾਲ ਖੜ੍ਹੇ ਹੁੰਦੇ ਨੇ, ਜਾਂ ਕਹਿੰਦੇ ਰਾਤ ਉਦਣ ਖਾਣਾ ਉੱਥੇ ਕੀਤਾ ਗਿਆ ਤੇ ਮਜੀਠੀਆ ਪਰਿਵਾਰ ਤੇ ਗੱਲਾਂ ਹੁੰਦੀਆਂ ਨੇ। ਉਹ ਕਹਿੰਦੇ ਜਦੋਂ ਬਜ਼ੁਰਗਾਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਕਿਸੇ ਵੇਲੇ ਗਾਂਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਭੁਗਤਣੀਆਂ ਪੈਂਦੀਆਂ ਹੈਗੀਆਂ ਨੇ। ਤੇ ਇਸ ਕਰਕੇ ਇਹ ਬਹੁਤ ਵੱਡਾ ਹੁਣ ਸਵਾਲ ਹੈ ਕਿ ਇਹ ਜਿਹੜਾ ਵੀ ਕੋਈ ਸਿੱਖ ਆ, ਜੇ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮ ਹੁੰਦਾ, ਉਹਨੂੰ ਤੇ ਸਜ਼ਾ ਜਿਹੜੀ ਲੱਗ ਚੁੱਕੀ, ਉਹ ਤੇ ਉਹਨੂੰ ਭੁਗਤਣੀ ਪਈ। ਕਈਆਂ ਨੇ ਚੈਲੰਜ ਕੀਤਾ ਅਕਾਲ ਤਖਤ ਸਾਹਿਬ ਨੂੰ, ਪਰ ਉਹ ਫਿਰ ਬੜੇ ਕਹਿੰਦੇ ਕਿ ਨਿਸ਼ਾਨੇ ਤੇ ਹੀ ਟੱਬਰ ਹੈਗੇ ਨੇ। ਔਰ ਕਹਿੰਦੇ ਕਿ ਸਿੱਖ ਕੌਮ ਇਸੇ ਕਰੇ ਬਾਕੀ ਧਰਮਾਂ ਦੇ ਮੁਕਾਬਲੇ ਇੱਕ ਤੇ ਗੁਰੂ ਸਾਹਿਬਾਨ ਦਾ ਜਾਬਤਾ ਔਰ ਨਾਲ ਹੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਜਦੋਂ ਹੁਕਮ ਸੁਣਾਉਂਦੇ ਨੇ, ਅਕਾਲ ਤਖਤ ਜਿਹੜਾ ਸਾਡਾ ਜਿਹੜੇ ਛੇਵੇਂ ਪਾਤਸ਼ਾਹ ਸਾਹਿਬ ਗੁਰੂ ਸ਼੍ਰੀ ਹਰਗੋਬਿੰਦ ਸਿੰਘ ਸਾਹਿਬ ਬਣਾ ਕੇ ਗਏ, ਉਸ ਮਹਾਨ ਤਖਤ ਦੀ ਸਥਾਪਨਾ ਕਰੇ, ਇੱਕ ਉਸ ਦਾ ਜਾਬਤਾ। ਇਸੇ ਕਰਕੇ ਜਿਹੜੀ ਕੌਮ ਆ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੀ ਆ।